ਤੇ ਕਿਸਾਨਾਂ ਵੱਲੋਂ ਕਣਕ ਦੀ ਨਾੜ ਨੂੰ ਲਾਈ ਅੱਗ ਨੇ ਇੱਕ ਵਾਰ ਫਿਰ ਤੋਂ ਆਪਣਾ ਕਹਿਰ ਦਿਖਾਇਆ, ਜਿਸ ਵਿੱਚ ਕਿ ਹਜ਼ਾਰਾਂ ਜੀਵ ਜੰਤੂ ਅਤੇ ਕਰੀਬ ਤੀਹ ਤੋਂ ਚਾਲੀ ਏਕੜ ਜੰਗਲ ਸੜ ਕੇ ਪੂਰੀ ਤਰ੍ਹਾਂ ਸੁਆਹ ਹੋ ਗਿਆ ਹੈ। ਜੀ ਹਾਂ, ਤਸਵੀਰਾਂ ਮੱਤੇਵਾੜਾ ਜੰਗਲ ਦੀਆਂ ਨੇ, ਜਿੱਥੇ ਕਿ ਕਿਸਾਨਾਂ ਵੱਲੋਂ ਖੇਤਾਂ 'ਚ ਕਣਕ ਦੀ ਨਾੜ ਨੂੰ ਅੱਗ ਲਗਾਈ ਗਈ ਸੀ, ਜੋ ਕਿ ਤੇਜ਼ ਹਵਾ ਕਾਰਨ ਜੰਗਲਾਂ ਵਿੱਚ ਆ ਵੜੀ, ਜਿਸ ਤੋਂ ਬਾਅਦ ਇਹ ਅੱਗ ਇੰਨੀ ਬੁਰੀ ਤਰ੍ਹਾਂ ਫੈਲੀ ਕਿ ਇਸ ਤੇ ਕਾਬੂ ਪਾਉਣ ਲਈ ਕਰੀਬ ਚਾਰ ਤੋਂ ਪੰਜ ਗੱਡੀਆਂ ਨੂੰ ਕਈ ਘੰਟੇ ਦੀ ਮੁਸ਼ੱਕਤ ਕਰਨੀ ਪਈ। ਉੱਥੇ ਹੀ ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ ਤਾਂ ਕਰੀਬ ਤੀਹ ਤੋਂ ਚਾਲੀ ਏਕੜ ਜੰਗਲ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ। ਇਸ ਨਾਲ ਹੀ ਹਜ਼ਾਰਾਂ ਜੀਵ ਜੰਤੂ ਅਤੇ ਜੰਗਲੀ ਜਾਨਵਰ ਵੀ ਇਸ ਦੀ ਚਪੇਟ ਵਿੱਚ ਆ ਗਏ, ਜਿਨ੍ਹਾਂ ਦੀਆਂ ਕੁਝ ਤਸਵੀਰਾਂ ਆਈਆਂ ਨੇ, ਪਰ ਇਹ ਤਸਵੀਰਾਂ ਇੰਨੀਆਂ ਭਿਆਨਕ ਅਤੇ ਦਰਦਨਾਕ ਨੇ ਕਿ ਇਹਨਾਂ ਨੂੰ ਟੀਵੀ ਸਕਰੀਨ ਤੇ ਦਿਖਾਇਆ ਹੀ ਨਹੀਂ ਜਾ ਸਕਦਾ। ਤੇ ਥਾਣਾ ਕੂਮਕਲਾ ਅਧੀਨ ਪੈਂਦੇ ਸਤਲੁਜ ਦਰਿਆ ਕਿਨਾਰੇ ਪਿੰਡ ਮੰਡ ਚੌਂਤਾ ਦੇ ਜੰਗਲੀ ਖੇਤਰ 'ਚ ਇਹ ਅੱਗ ਲੱਗੀ, ਜਿਸ ਕਾਰਨ ਕਈ ਜਾਨਵਰਾਂ ਦੇ ਮਰਨ ਦਾ ਖਦਸ਼ਾ ਪ੍ਰਗਟਾਇਆ ਗਿਆ ਹੈ। ਜਾਣਕਾਰੀ ਮੁਤਾਬਕ ਕਰੀਬ ਤਿੰਨ ਸੌ ਚਾਲੀ ਏਕੜ ਤੋਂ ਵੱਧ ਵਿੱਚ ਫੈਲੇ ਇਸ ਜੰਗਲ 'ਚ ਦੋ ਦਿਨ ਪਹਿਲਾਂ ਅੱਗ ਲੱਗੀ ਸੀ, ਜਿਸ ਨੂੰ ਬੁਝਾ ਲਿਆ ਗਿਆ ਸੀ, ਪਰ ਅੱਜ ਸਵੇਰੇ ਇਹ ਅੱਗ ਫਿਰ ਤੋਂ ਫੈਲ ਗਈ, ਜਿਸ ਨੇ ਜੰਗਲ ਦਾ ਕਾਫੀ ਰਕਬਾ ਆਪਣੀ ਚਪੇਟ ਵਿੱਚ ਲੈ ਲਿਆ। ਵਣ ਰੇਂਜ ਅਧਿਕਾਰੀਆਂ ਨੇ ਦੱਸਿਆ ਕਿ ਮੰਡ ਚੌਂਤਾ ਦਾ ਜੰਗਲ ਤਿੰਨ ਸੌ ਚਾਲੀ ਏਕੜ ਵਿੱਚ ਫੈਲਿਆ ਹੋਇਆ ਹੈ ਤੇ ਜੰਗਲ ਨੇੜੇ ਲੱਗਦੇ ਕਿਸੇ ਕਿਸਾਨ ਨੇ ਆਪਣੇ ਖੇਤ 'ਚ ਨਾੜ ਨੂੰ ਅੱਗ ਲਗਾਈ ਸੀ, ਜੋ ਕਿ ਜੰਗਲ ਵਿੱਚ ਫੈਲ ਗਈ। ਉਹਨਾਂ ਕਿਹਾ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਾਲ ਇਸ ਅੱਗ ਤੇ ਲਗਭਗ ਕਾਬੂ ਪਾ ਲਿਆ ਗਿਆ ਹੈ।
ਮੈਂ ਮੋਹਨ ਸਿੰਘ, ਰੇਂਜ ਅਫਸਰ ਮੱਤੇਵਾੜਾ।
ਹਾਂਜੀ, ਰੇ- ਆਹ ਮੋਹਨ ਜੀ, ਕੀ ਕਹਿਣਾ ਚਾਹੁੰਦੇ ਜਿਹੜੀ ਇੱਥੇ ਰਾਤੀ ਅੱਗ ਲੱਗੀ ਗਈ ਹੈ?
ਅ, ਇਸ ਬਾਰੇ ਤਾਂ ਜਿਹੜਾ ਹੈਗਾ ਵੀ ਦੇਖੋ, ਇਹ ਜਿਹੜੀ ਹੈਗੀ ਆ ਵੀ ਅੱਗ ਅ, ਜੰਗਲ ਦੇ ਵਿੱਚ ਜਿਹੜੀ ਆਈ ਆ, ਕਿ ਤਕਰੀਬਨ ਸੱਤ ਅੱਠ ਕਿੱਲੇ ਪਿੱਛੇ ਹਟਵੀਂ ਜਿਹੜੀ ਅੱਗ ਆ, ਉਹ ਉੱਥੋਂ ਜਿਹੜੀ ਹੈਗੀ ਹੈ ਸ਼ੁਰੂ ਹੋਈ ਸੀਗੀ, ਕਿਸੇ ਕਿਸਾਨ ਵੱਲੋਂ ਲਾਈ ਗਈ ਸੀਗੀ ਤੇ ਉਹ ਅੱਗ ਉਹਨਾਂ ਤੋਂ ਨਾ ਸਾਂਭਦੇ ਤੇ ਹਵਾ ਦੇ ਜ਼ਿਆਦਾ ਰੁੱਖ ਕਾਰਨ ਜਿਹੜੀ ਉਹ ਬਾਕੀ ਖੇਤਾਂ ਦੇ ਵਿੱਚ, ਲੋਕਾਂ ਦੇ ਖੇਤਾਂ ਦੇ ਵਿੱਚ ਵੀ ਆਉਂਦੀ ਤੇ ਕੁਛ ਇੱਥੇ ਕਿ ਮੇਰੇ ਖਿਆਲ ਕੁੱਲੀਆਂ ਹੈਗੀਆਂ ਤੇ ਉਹ, ਅ, ਰਹਿੰਦੇ ਸੀ ਜੰਗਲ ਦੇ ਨਾਲ ਬੰਦੇ, ਉਹਨਾਂ ਦੀ ਕੁੱਲੀਆਂ ਨੂੰ ਸਾੜਦੀ ਜੰਗਲ ਦੇ ਵਿੱਚ ਜਿਹੜੀ ਆ ਕੇ ਅ, ਅੱਗ ਲੱਗ ਗਈ। ਇਹ ਜੰਗਲ ਦੇ ਵਿੱਚ ਹੀ ਜਿਹੜੀ ਕ੍ਰੋਸ ਹੁੰਦੀ ਵੀ ਇੰਨੀ ਜਾਣੀ ਹਵਾ ਤੇਜ਼ ਸੀ, ਗਰਾਊਂਡ ਫਾਇਰ ਸੀ ਇਹ ਵੈਸੇ, ਤੇ ਉਹ ਗਰਾਊਂਡ ਫਾਇਰ ਹੁੰਦੀ ਆ ਵੀ ਜ਼ਮੀਨ ਦੇ ਨਾਲ ਲੱਗਦੀ ਤਕਰੀਬਨ ਜਾਂਦੀ ਹੈ, ਤੇ ਇਹ ਹਵਾ ਤੇਜ਼ ਹੋਣ ਕਰਕੇ ਜਿਹੜੀ ਬੜੀ ਸਪੀਡ ਨਾਲ ਜਿਹੜੀ ਹੈਗੀ ਆ ਜੰਗਲ ਤੋਂ ਪਾਰ ਵੀ ਜਾਣੀ ਨਿਕਲ ਕੇ ਲੋਕਾਂ ਦੇ ਖੇਤਾਂ 'ਚ ਜਾ ਵੜੀ।
ਆਪਣੇ ਕਿੰਨੇ ਇੱਥੇ ਕਿੱਲੇ ਮੱਚ ਗਏ ਤੇ ਕਿੰਨੇ ਦਰਖਤ ਮੱਚੇ ਗਏ ਨੇ?
ਅ, ਇਹਨਾਂ ਦਾ ਜਿਹੜਾ ਹੈਗਾ ਅਜੇ ਥੋੜ੍ਹਾ ਜਿਹਾ ਅਨੁਮਾਨ ਲਾਇਆ ਜਾ ਰਿਹਾ, ਕਿਉਂਕਿ ਹਜੇ ਤਾਂ ਕੱਲ੍ਹ ਜਿਹੜੀ ਇਹ ਅੱਗ ਲੱਗੀ ਸੀਗੀ, ਅੱਗ ਲੱਗਣ ਕਰਕੇ ਜਿਹੜਾ ਹੈਗਾ ਪਹਿਲਾਂ ਤਾਂ ਅੱਗ 'ਤੇ ਹੀ ਕਾਬੂ ਜਿਹੜਾ ਪਾਇਆ ਗਿਆ, ਕਿਉਂਕਿ ਇੰਨੀ ਅੱਗ ਸੀਗੀ। ਸਾਨੂੰ ਜਿਹੜੀਆਂ ਹੈਗੀਆਂ ਚਾਰ ਫਾਇਰ ਬ੍ਰਿਗੇਡ ਗੱਡੀਆਂ ਅਤੇ ਸਾਡੇ ਆਪਣੇ ਟੈਂਕਰ ਅਤੇ ਜਿਹੜਾ ਹੈਗਾ ਸਾਡੇ ਮਜ਼ਦੂਰ, ਸਾਡੇ ਜਿਹੜੇ ਲੋਕਲ ਕਿਸਾਨ ਵੀਰ ਜਿਹੜੇ ਆ, ਉਹ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਉਹਨਾਂ ਦੀ ਮਦਦ ਦੇ ਨਾਲ ਅਸੀਂ ਹਜੇ ਰਾਤ ਦਸ ਵਜੇ ਤੱਕ, ਤਕਰੀਬਨ ਨੌ ਦਸ ਵਜੇ ਤੱਕ ਕਹਿੰਦੇ ਰਹੇ ਵੀ ਉਹਨੂੰ ਕਾਬੂ ਪਾਉਂਦੇ ਅਸੀਂ ਰਹੇ।
ਕੁਝ ਸੂਤਰਾਂ ਅਨੁਸਾਰ ਪਤਾ ਲੱਗਿਆ ਇੱਥੇ ਕਈ ਜਾਨਵਰ ਬਚੇ ਗਏ ਨੇ।
ਇਸ ਦੀ ਜਿਹੜੀ ਹੈਗੀ ਆ ਇੱਕ ਵੱਖਰੀ ਤੌਰ 'ਤੇ ਜਿਹੜੀ ਹੈਗੀ ਆ ਬਲਾਕ ਅਫਸਰ ਕੁਲਵਿੰਦਰ ਸਿੰਘ ਅਤੇ ਨਾਲ ਉਹਨਾਂ ਦੇ ਫੋਰੈਸਟ ਗਾਰਡ ਜਿਹੜੀ ਇੱਕ ਟੀਮ ਬਣਾਈ ਗਈ ਹੈ ਮੇਰੇ ਵੱਲੋਂ, ਜਿਨ੍ਹਾਂ ਦਾ ਜਿਹੜਾ ਹੈਗਾ ਜਿਵੇਂ ਕੋਈ ਸਾਰੇ ਜੰਗਲ ਦੀ ਵਿਜਿਟ ਜਿਹੜੀ ਕਰ ਰਹੇ ਨੇ। ਇਹਦੇ ਵਿੱਚ ਅਸੀਂ ਦੇਖਾਂਗੇ ਵੱਖਰੇ ਵੱਖਰੇ ਤੌਰ 'ਤੇ ਜਿਹੜਾ ਹੈਗਾ ਦਰਖਤ ਜਿਹੜੇ ਹੈਗੇ ਅੱਜ ਕੱਲ੍ਹ ਗਰਾਊਂਡ ਫਲੋਰ ਕਰਕੇ ਤਕਰੀਬਨ ਗਰਾਊਂਡ 'ਤੇ ਹੀ ਅੱਗ ਰਹੀ ਹੈ ਜ਼ਿਆਦਾ ਇਹ, ਅਤੇ ਇਹਦੇ ਨਾਲ ਜਿਹੜਾ ਹੈਗਾ ਵੀ ਕੋਈ ਨੁਕਸਾਨ ਦਰਖਤਾਂ ਦਾ ਨੁਕਸਾਨ ਹੋਇਆ ਜਾਂ ਕੋਈ ਕਿਸ ਤਰ੍ਹਾਂ ਦਾ ਹੋਇਆ ਹੋਰ, ਉਹ ਜਿਹੜੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜਾ ਹੈਗਾ ਪਤਾ ਲੱਗੇਗਾ ਵੀ ਕਿੰਨਾ ਨੁਕਸਾਨ ਹੋਇਆ।
ਅਧਿਕਾਰੀਆਂ ਮੁਤਾਬਕ ਇਸ ਅੱਗ ਨਾਲ ਜੰਗਲ ਦਾ ਕਰੀਬ ਤੀਹ ਤੋਂ ਚਾਲੀ ਏਕੜ ਖੇਤਰ ਪ੍ਰਭਾਵਿਤ ਹੋਇਆ ਹੈ ਤੇ ਬਾਕੀ ਜਦੋਂ ਤੱਕ ਅੱਗ ਪੂਰੀ ਤਰ੍ਹਾਂ ਬੁਝ ਜਾਵੇਗੀ ਤਾਂ ਹੀ ਇਸ ਦਾ ਪੂਰਾ ਅਨੁਮਾਨ ਲਗਾਇਆ ਜਾ ਸਕੇਗਾ। ਇਸ ਸੰਬੰਧੀ ਜ਼ਿਲ੍ਹਾ ਜੰਗਲਾਤ ਅਫਸਰ ਰਾਜੇਸ਼ ਗੁਲਾਟੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਅੱਗ ਜ਼ਮੀਨੀ ਪੱਧਰ ਤੱਕ ਫੈਲੀ ਹੋਈ ਸੀ, ਜਿਸ ਦਾ ਹਾਲਾਂਕਿ ਉਡਨੇ ਵੱਡੇ ਪੱਧਰ ਤੇ ਨੁਕਸਾਨ ਤਾਂ ਨਹੀਂ ਹੋਇਆ, ਪਰ ਕਰੀਬ ਤੀਹ ਤੋਂ ਚਾਲੀ ਏਕੜ ਜੰਗਲ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ, ਜਦਕਿ ਇਸ ਵਿੱਚ ਕਈ ਜੰਗਲੀ ਜਾਨਵਰ ਅਤੇ ਜੀਵ ਜੰਤੂ ਵੀ ਪੂਰੀ ਤਰ੍ਹਾਂ ਨਸ਼ਟ ਹੋ ਗਏ ਨੇ।
ਹਾਂਜੀ, ਕੀ ਨਾਮ ਜੀ?
ਹਾਂਜੀ, ਅ, ਮੇਰਾ ਨਾਮ ਹੈਗਾ ਜੀ ਜਸਵੀਰ ਸਿੰਘ।
ਹਾਂਜੀ, ਜਸਵੀਰ ਸਿੰਘ ਜੀ, ਜਿਹੜੀ ਅੱਗ ਲੱਗੀ ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਤੇ ਹਾਂਜੀ, ਅੱਗ ਸਰ ਕੱਲ੍ਹ ਉੱਨੀ ਤਰੀਕ ਦਾ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਦਾ ਇਹ ਇੰਸੀਡੈਂਟ ਹੈਗਾ ਵਾ, ਜੋ ਸਾਨੂੰ ਸੂਚਨਾ ਮਿਲੀ ਆ।
ਜੀ।
ਅਸੀਂ ਅੱਗਾਂ ਦੀ ਅੱਜ ਕੱਲ੍ਹ ਡਿਊਟੀ ਕਰਕੇ ਸਾਡੀ ਟਵੰਟੀ ਫੋਰ ਆਵਰ ਡਿਊਟੀ ਚੱਲਦੀ ਆ, ਨਿਗਰਾਨੀ ਰੱਖਣੀ ਪੈਂਦੀ ਆ। ਅਸੀਂ ਹਾਜ਼ਰ ਹੀ ਸੀ, ਪਰ ਅਸੀਂ ਮੱਤੇਵਾੜੇ ਆਪਣੇ ਹੈੱਡਕੁਆਟਰ 'ਤੇ ਹੀ ਸੀਗੇ ਅਤੇ ਜਦੋਂ ਇੱਧਰੋਂ ਨਿਊਜ਼ ਆ ਗਈ ਵੀ ਅੱਗ ਲੱਗੀ ਆ, ਹਵਾ ਕਾਫੀ ਤੇਜ਼ ਸੀ। ਅੱਜ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਹ ਪੁਆਇੰਟ ਤੋਂ ਇਹ ਅੱਗ ਐਂਟਰ ਕਰੀ ਆ ਅਤੇ ਕਾਫੀ ਬੇਕਾਬੂ ਰਹੀ ਆ ਅਤੇ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਸਾਡੇ ਇਨ ਟੱਚ ਰਹਿੰਦੇ ਅੱਜ ਕੱਲ੍ਹ, ਅਸੀਂ ਉਹਨਾਂ ਨਾਲ ਰਾਬਤਾ ਪਹਿਲਾਂ ਹੀ ਰੱਖਦੇ ਹਾਂ ਅਤੇ ਕੋਈ ਚਾਰ ਤੋਂ ਪੰਜ ਗੱਡੀਆਂ ਅਲੱਗ-ਅਲੱਗ ਸਟੇਸ਼ਨਾਂ ਤੋਂ, ਜਿਉਣੇਵਾਲ ਤੋਂ, ਸਮਰਾਲੇ ਤੋਂ, ਕੁਹਾੜੇ ਤੋਂ ਅਤੇ ਤਿੰਨ ਗੱਡੀਆਂ ਲੁਧਿਆਣੇ ਤੋਂ ਮੌਕੇ 'ਤੇ ਆ ਗਈਆਂ ਸੀ।
ਜੀ। ਜੀ।
ਚਲੋ ਘੰਟਾ ਖੰਡ ਲੱਗ ਜਾਂਦਾ, ਪਰ ਇਹਨਾਂ ਨੂੰ ਕਾਬੂ ਪਾਉਂਦੇ। ਸਾਡੇ ਆਪਦੇ ਵੀ ਕੁਛ ਹੈਗੇ ਸੋਰਸ, ਪਾਣੀ ਦਾ ਟੈਂਕਰ ਵਗੈਰਾ, ਅਤੇ ਬਾਕੀ ਲੇਬਰ ਸਾਡੇ ਕੋਲੇ ਮੌਜੂਦ ਹੀ ਰਹਿੰਦੀ ਆ। ਕੱਲ੍ਹ ਸੰਡੇ ਸੀ, ਪਰ ਫਿਰ ਵੀ ਇਹੋ ਜਿਹੇ ਸਮੇਂ 'ਚ ਸਾਡੇ ਲੇਬਰ ਇਕੱਤਰ ਹੋ ਜਾਂਦੀ ਆ ਅਤੇ ਕੋਸ਼ਿਸ਼ ਕੀਤੀ ਹੈ ਅਤੇ ਕਾਬੂ ਪਾ ਲਿਆ ਸੀਗਾ ਅਤੇ ਕਾਫੀ ਏਰੀਆ ਬਚਾ ਲਿਆ ਗਿਆ, ਪਰ ਫਿਰ ਵੀ ਨੁਕਸਾਨ ਤਾਂ ਹੁੰਦਾ ਹੀ ਹੈ ਹੋਇਆ।
ਜੀ। ਅਤੇ ਆਪਣੇ ਕਿੰਨੇ ਕਿੱਲੇ ਮੱਚ ਗਏ ਅਤੇ ਕਿੰਨੇ ਕੁ ਅੱਗ ਪਹੁੰਚੀ ਗਈ ਹੈ ਅਤੇ
ਕੱਲ੍ਹ ਮੌਕੇ 'ਤੇ ਤਾਂ ਸ਼ਾਮ ਤੱਕ ਸਾਨੂੰ ਬੰਦੇ ਬੁਝਾਉਂਦੇ ਆਈਡੀਆ ਲੱਗ ਰਿਹਾ ਸੀ ਮੋਟਾ ਮੋਟਾ, ਕਿਉਂਕਿ ਅਸੀਂ ਕੰਪਾਰਟਮੈਂਟ ਸਾਡੇ ਵੰਡੇ ਹੁੰਦੇ ਆ, ਸਾਨੂੰ ਆਈਡੀਆ ਹੁੰਦਾ ਕਿੰਨੇ ਕੁ ਕੰਪਾਰਟਮੈਂਟ ਦਾ ਸਾਡਾ ਏਰੀਆ ਹੁੰਦਾ ਵਾ। ਤੀਹ ਤੋਂ ਚਾਲੀ ਕਿੱਲੇ ਦਾ ਸਾਨੂੰ ਇਹ ਹੈਗਾ ਵਾ ਖਦਸ਼ਾ, ਪੰਜ ਚਾਰ ਕਿੱਲੇ ਉੱਪਰ ਥੱਲੇ ਹੋ ਸਕਦੇ ਆ। ਉਹਦੇ ਲਈ ਸਾਡਾ ਬੜੀ ਬਰੀਕੀ ਨਾਲ ਹੁਣ ਚੱਲ ਰਿਹਾ ਵਾ ਮਿਣਤੀ ਗਿਣਤੀ, ਜੋ ਵੀ ਸਾਡਾ ਲੋਸ, ਨੁਕਸਾਨ, ਪਲਾਂਟੇਸ਼ਨ ਜਾਂ ਕੁਛ ਵੀ ਲੱਕੜ ਵਗੈਰਾ ਦਾ ਹੋਇਆ ਵਾ, ਤੇ ਉਹਦੀ ਬਕਾਇਦਾ ਡਿਟੇਲ ਇਕੱਠੀ ਕਰਕੇ ਅਸੀਂ ਗੌਰਮੈਂਟ ਨੂੰ ਆਪਾਂ।
ਤਾਂ ਜਾਣਕਾਰੀ ਮੁਤਾਬਕ ਇਸ ਜੰਗਲ ਵਿੱਚ ਜੰਗਲੀ ਜੀਵ ਭਾਰੀ ਮਾਤਰਾ 'ਚ ਰਹਿੰਦੇ ਨੇ। ਜੰਗਲੀ ਜਾਨਵਰ ਆਪਣੀ ਜਾਨ ਬਚਾਉਣ ਲਈ ਭੱਜਦੇ ਵੀ ਦਿਖਾਈ ਦਿੱਤੇ। ਅੱਗ ਦੀ ਚਪੇਟ ਵਿੱਚ ਕਈ ਜਾਨਵਰ ਵੀ ਪੂਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਦੀਆਂ ਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਪਰ ਇਹ ਤਸਵੀਰਾਂ ਬੇਹੱਦ ਖਤਰਨਾਕ ਨੇ ਅਤੇ ਦਿਖਾਈਆਂ ਨਹੀਂ ਜਾ ਸਕਦੀਆਂ। ਤਾਂ ਅਜਿਹੇ ਵਿੱਚ ਜਦੋਂ ਪੰਜਾਬ ਵਿੱਚ ਪਾਰਾ ਕਰੀਬ ਪੰਜਾਹ ਡਿਗਰੀ ਪਹੁੰਚ ਚੁੱਕਿਆ ਹੈ, ਅਜਿਹੇ ਵਿੱਚ ਇਹ ਅੱਗਾਂ ਹੋਰ ਵੀ ਕਹਿਰ ਬਰਪਾ ਰਹੀਆਂ ਨੇ। ਇੱਕ ਪਾਸੇ ਜਿੱਥੇ ਇਹਨਾਂ ਨਾਲ ਜੰਗਲੀ ਜਾਨਵਰਾਂ ਦਾ ਵੱਡੀ ਪੱਧਰ ਤੇ ਜਾਨੀ ਨੁਕਸਾਨ ਹੋ ਰਿਹਾ ਹੈ, ਉੱਥੇ ਹੀ ਅਥਾਹ ਦਾ ਤਾਪਮਾਨ ਵਿੱਚ ਵੀ ਵਾਧਾ ਹੋ ਰਿਹਾ ਹੈ। ਅਜਿਹੇ ਵਿੱਚ ਜੇਕਰ ਕਣਕ ਦੀ ਨਾੜ ਨਾ ਸਾੜੀ ਜਾਵੇ ਤਾਂ ਸ਼ਾਇਦ ਕਿਤੇ ਨਾ ਕਿਤੇ ਇਹ ਬੇਹੱਦ ਰਾਹਤ ਵਾਲੀ ਗੱਲ ਹੋਵੇਗੀ। ਮਾਛੀਵਾੜਾ ਤੋਂ ਸੁੱਚਾ ਸਿੰਘ ਬੰਗੜ, Central Punjab TV.